ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤੇ ਦੋਸਤੋ, ਅੱਜ ਅਸੀਂ ਇੱਕ ਬਹੁਤ ਹੀ ਵਧੀਆ ਮੁੱਦੇ ਦੇ ਉੱਤੇ ਤੁਹਾਡੇ ਨਾਲ ਗੱਲਬਾਤ ਕਰਨ ਲੱਗੇ ਹਾਂ। ਥੰਬਨੇਲ ਤੁਸੀਂ ਦੇਖ ਹੀ ਲਿਆ ਹੋਵੇਗਾ ਵੀ ਰੱਬ ਜਦੋਂ ਵੀ ਦਿੰਦਾ, ਛੱਪੜ ਫਾੜ ਕੇ ਦਿੰਦਾ ਆ, ਕਿਉਂਕਿ ਰੱਬ ਜਦੋਂ ਕਿਸੇ ਦੇ ਉੱਤੇ ਮਿਹਰਬਾਨ ਹੋ ਜਾਂਦਾ ਆ ਤੇ ਪਤਾ ਵੀ ਨਹੀਂ ਲੱਗਦਾ ਵੀ ਉਹਦੇ ਉੱਤੇ ਉਹ ਕਿੰਨੀ ਕੁ ਵੱਡੀ ਆਪਣੀ ਜਿਹੜਾ ਆ ਸ਼ਕਤੀ ਦਾ ਪ੍ਰਵਾਨ ਦਿਖਾ ਦਿੰਦਾ ਹੈ। ਕਹਿੰਦੇ ਕਿ ਰੱਬ ਧਰਤੀ ਤੇ ਨਹੀਂ ਦਿਖਾਈ ਦਿੰਦਾ, ਪਰ ਕਿਤੇ ਨਾ ਕਿਤੇ ਉਹ ਜ਼ਰੂਰ ਹੈ, ਕਿਉਂਕਿ ਇਹੋ ਜਿਹੀਆਂ ਬਹੁਤ ਸਾਰੀਆਂ ਘਟਨਾਵਾਂ ਜਿਹੜੀਆਂ ਨੇ ਉਹ ਸਾਹਮਣੇ ਆਉਂਦੀਆਂ ਨੇ। ਮਹਾਕੁੰਭ ਤੁਸੀਂ ਦੇਖਿਆ ਹੀ ਹੋਵੇਗਾ ਕਿ ਮਹਾਕੁੰਭ ਦੇ ਵਿੱਚ ਬਹੁਤ ਜ਼ਿਆਦਾ ਚਰਚਾ 'ਚ ਰਹਿਣ ਵਾਲੀ ਮੋਨਾਲਿਸਾ, ਰਾਤੋਂ ਰਾਤ ਇੰਨੀ ਜ਼ਿਆਦਾ ਉਸ ਕੁੜੀ ਨੂੰ ਪਹਿਚਾਣ ਮਿਲ ਗਈ ਕਿ ਉਹ ਰਾਤੋਂ ਰਾਤ ਇੱਕ ਤਰ੍ਹਾਂ ਦੀ ਸੈਲੀਬ੍ਰਿਟੀ ਬਣ ਗਈ, ਇੱਕ ਤਰ੍ਹਾਂ ਦੀ ਇੱਕ ਬਹੁਤ ਵੱਡੀ ਸਟਾਰ ਬਣ ਗਈ, ਕਿਉਂਕਿ ਹਰ ਇੱਕ ਸੋਸ਼ਲ ਮੀਡੀਆ ਦੇ ਉੱਤੇ, ਹਰ ਇੱਕ ਨਿਊਜ਼ ਦੇ ਵਿੱਚ ਸਿਰਫ ਤੇ ਸਿਰਫ ਕੁੰਭ ਦੇ ਵਿੱਚ ਮੋਨਾਲਿਸਾ ਹੀ ਦਿਖਾਈ ਦਿੰਦੀ ਸੀ। ਹਰ ਯੂਟਿਊਬਰ, ਹਰ ਫੇਸਬੁੱਕ, ਹਰ ਇੰਸਟਾਗ੍ਰਾਮ ਵਾਲਾ ਬੰਦਾ ਜਿਹੜਾ ਆ ਸਿਰਫ ਤੇ ਸਿਰਫ ਕੁੰਭ ਦੇ ਮੇਲੇ ਦੇ ਵਿੱਚ ਭਾਲਦਾ ਸੀ ਤੇ ਉਹ ਭਾਲਦਾ ਸੀ ਮੋਨਾਲਿਸਾ ਨੂੰ। ਤੇ ਮੋਨਾਲਿਸਾ ਜਿੰਨਾ ਚਿਰ ਆਪਣੇ ਕੁੰਭ ਤੋਂ ਜਿਹੜਾ ਆ ਆਪਣੇ ਘਰ ਵਾਪਸ ਨਹੀਂ ਪਰਤ ਗਈ, ਤਦ ਤੱਕ ਹਰ ਨਿਊਜ਼, ਹਰ ਰੋਜ਼, ਹਰ ਚੈਨਲ ਸਿਰਫ ਮੋਨਾਲਿਸਾ ਨੂੰ ਹੀ ਲੱਭਦਾ ਫਿਰਦਾ ਸੀ। ਤੁਹਾਨੂੰ ਦੱਸ ਦਈਏ ਕਿ ਮੋਨਾਲਿਸਾ ਦੀ ਇੱਕ ਵੀਡੀਓ ਵਾਇਰਲ ਹੋ ਜਾਂਦੀ ਹੈ ਤੇ ਉਸ ਤੋਂ ਬਾਅਦ ਸਿਰਫ ਤੇ ਸਿਰਫ ਮੋਨਾਲਿਸਾ ਹੀ ਕੁੰਭ ਦੇ ਵਿੱਚ ਦਿਖਾਈ ਦਿੰਦੀ ਹੈ। ਹਰ ਜਗ੍ਹਾ ਦੇ ਉੱਤੇ, ਹਰ ਐਂਗਲ ਦੇ ਉੱਤੇ ਮੋਨਾਲਿਸਾ, ਮੋਨਾਲਿਸਾ, ਮੋਨਾਲਿਸਾ। ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਬਹੁਤ ਹੀ ਹਿੱਟ ਸਿੰਗਰ ਜਿਨ੍ਹਾਂ ਦਾ ਨਾਮ ਆ ਪਾਲੀ ਦਿੱਤਵਾਲੀਆ ਜੀ, ਉਹਨਾਂ ਨੇ ਵੀ ਇੱਕ ਗੀਤ ਗਾ ਦਿੱਤਾ ਮੋਨਾਲਿਸਾ ਦੇ ਉੱਤੇ। ਮੋਨਾਲਿਸਾ ਦੇ ਉੱਤੇ ਗੀਤ ਗਾਇਆ ਕਿ ਉਹ ਮਹਾਕੁੰਭ ਦੇ ਵਿੱਚ ਕਿਵੇਂ ਇੱਕ ਵਣਜਾਰਨ ਕੁੜੀ ਜਿਹੜੀ ਏ ਉਹ ਹਿੱਟ ਹੁੰਦੀ ਏ, ਕਿਵੇਂ ਮੋਨਾ ਮੋਨਾ ਹੋਈ ਪਈ ਏ। ਪੂਰੇ ਪੰਜਾਬ ਦੇ ਵਿੱਚ ਇੱਕ ਸੁਪਰਸਟਾਰ ਸਿੰਗਰ ਵੱਲੋਂ ਉਸ ਕੁੜੀ ਦੇ ਉੱਤੇ ਗਾਣਾ ਗਾਣਾ ਵੀ ਇੱਕ ਬੜੀ ਵੱਡੀ ਜਿਹੜੀ ਏ ਉਹ ਗੱਲਬਾਤ ਹੋ ਜਾਂਦੀ ਏ। ਉਸ ਤੋਂ ਬਾਅਦ ਆ ਬੜੀਆਂ ਬੜੀਆਂ ਵੱਡੀਆਂ ਜਿਹੜੀਆਂ ਹਸਤੀਆਂ ਨੇ, ਬੜੀਆਂ ਬੜੀਆਂ ਜਿਹੜੀਆਂ ਸੈਲੀਬ੍ਰਿਟੀ ਨੇ, ਉਹਨਾਂ ਨੇ ਵੀ ਆਪਣੇ ਇੰਸਟਾਗ੍ਰਾਮ ਹੈਂਡਲਾਂ ਦੇ ਉੱਤੇ, ਆਪਣੇ ਯੂਟਿਊਬ ਦੇ ਉੱਤੇ ਜਾਂ ਆਪਣੇ ਫਿਰ ਫੇਸਬੁੱਕ ਪੇਜਾਂ ਦੇ ਉੱਤੇ ਜਿਹੜਾ ਆ ਉਹ ਮੋਨਾਲਿਸਾ ਬਾਰੇ ਗੱਲਬਾਤ ਕੀਤੀ। ਮੋਨਾਲਿਸਾ ਨੂੰ ਬਹੁਤ ਸਾਰੇ ਲੋਕਾਂ ਨੇ ਕ੍ਰਿਟਿਸਾਈਜ਼ ਵੀ ਕੀਤਾ। ਮੋਨਾਲਿਸਾ ਦੇ ਬਾਰੇ ਇਹ ਵੀ ਗੱਲਾਂ ਆਉਣ ਲੱਗੀਆਂ ਕਿ ਮੋਨਾਲਿਸਾ ਨੂੰ ਗੱਡੀ ਦੇ ਦਿੱਤੀ ਗਈ, ਮੋਨਾਲਿਸਾ ਨੂੰ ਥੱਬਾ ਪੈਸਿਆਂ ਦਾ ਕਿਸੇ ਨੇ ਦੇ ਦਿੱਤਾ। ਪਰ ਤੁਹਾਨੂੰ ਦੱਸ ਦਈਏ ਕਿ ਮੋਨਾਲਿਸਾ ਨੇ ਆਪਣੇ YouTube channel ਦੇ ਉੱਤੇ ਇਹ ਗੱਲ ਕਲੀਅਰ ਕਰ ਦਿੱਤੀ ਹੈ ਕਿ ਉਹਨੂੰ ਨਾ ਤੇ ਕਿਸੇ ਨੇ ਕੋਈ ਗੱਡੀ ਦਿੱਤੀ ਹੈ ਤੇ ਨਾ ਹੀ ਕਿਸੇ ਨੇ ਉਹਨੂੰ ਕੋਈ ਪੈਸਾ ਦਿੱਤਾ ਆ। ਬਸ ਇਹ ਜ਼ਰੂਰ ਆ ਕਿ ਲੋਕਾਂ ਨੇ, ਆਮ ਜਨਤਾ ਨੇ, ਰੱਬ ਵਰਗੇ ਸਰੋਤਿਆਂ ਨੇ ਉਹਨੂੰ ਇੱਕ ਚੰਗੀ ਪਹਿਚਾਣ ਜ਼ਰੂਰ ਦੇ ਦਿੱਤੀ, ਜਿਹਦੇ ਨਾਲ ਉਹਦਾ YouTube channel ਜਿਹੜਾ ਆ ਦਿਨਾਂ ਦੇ ਵਿੱਚ ਤਰੱਕੀਆਂ ਕਰ ਗਿਆ। ਉਹਦਾ YouTube channel ਇਸ ਟਾਈਮ ਜਿਹੜਾ ਆ 3-4 ਲੱਖ ਦੇ ਕੋਲ ਪਹੁੰਚ ਚੁੱਕੇ ਨੇ ਸਬਸਕ੍ਰਾਈਬਰ, ਜਿਹਦੇ ਤੋਂ ਹੋ ਸਕਦਾ ਵੀ ਉਹ ਚੰਗੀ ਇਨਕਮ ਵੀ ਕਰ ਸਕੇ, ਜੇਕਰ ਉਹਨੇ ਆਪਣਾ ਚੈਨਲ ਮੋਨੀਟਾਈਜ਼ ਕਰ ਲਿਆ ਹੋਇਆ ਤਾਂ।
ਦੋਸਤੋ, ਬੜੀ ਤਗੜੀ ਗੱਲ ਹੈ ਵੀ ਇੱਕ ਗਰੀਬ ਦੀ ਵਰਗ ਹੈ ਜਿਹੜਾ, ਉਹਦੇ ਤੇ ਮਹਾਰਾਜ ਦੀ, ਪ੍ਰਮਾਤਮਾ ਦੀ ਕਿਰਪਾ ਹੁੰਦੀ ਹੈ। ਜਦੋਂ ਭਗਵਾਨ ਉਹਦੇ ਉੱਤੇ ਖੁਸ਼ ਹੁੰਦੇ ਨੇ, ਰੱਬ ਨੇ ਛੱਪੜ ਫਾੜ ਕੇ ਉਹਨੂੰ ਸ਼ੋਹਰਤ ਦੇ ਦਿੱਤੀ। ਸਿਰਫ ਤੇ ਸਿਰਫ ਉਹਦੀਆਂ ਸੋਹਣੀਆਂ ਅੱਖਾਂ ਕਰਕੇ ਇੱਕ ਵਣਜਾਰਨ ਜਿਹੜੀ ਏ ਉਹ ਸੁਪਰਸਟਾਰ ਹੋ ਜਾਂਦੀ ਏ। ਤਾਂ ਦੱਸ ਦਈਏ ਕਿ ਅੱਜ ਤੋਂ ਕਈ ਸਾਲ ਪਹਿਲਾਂ ਜਿਹੜਾ ਆ ਉਹ ਹੰਸਰਾਜ ਹੰਸ ਜੀ ਨੇ ਇੱਕ ਗਾਣਾ ਗਾਇਆ ਸੀ, ਨੀ ਵਣਜਾਰਨ ਕੁੜੀਏ, ਠੋਡੀ ਉੱਤੇ ਤਿਲ ਤੇਰੀ ਬਾਂਹ ਤੇ ਮੋਰਨੀ, ਨੀ ਵਣਜਾਰਨ ਕੁੜੀਏ। ਉਸੇ ਚੀਜ਼ ਨੂੰ ਥੋੜਾ ਜਿਹਾ ਪਾਲੀ ਦੇਤਵਾਲੀ ਹੋਣਾਂ ਨੇ ਕਿਹਾ ਵੀ ਨਾ ਬਾਂਹ ਤੇ ਮੋਰਨੀ ਨਾ ਠੋਡੀ ਉੱਤੇ ਤਿਲ, ਪਰ ਮੋਨਾਲੀਸਾ ਮੋਨਾਲੀਸਾ ਹੋਈ ਪਈ ਏ ਵਣਜਾਰਨ ਕੁੜੀਏ। ਤੁਹਾਨੂੰ ਦੱਸ ਦਈਏ ਕਿ ਬੜੇ ਹੀ ਵਧੀਆ ਤਰੀਕੇ ਦੇ ਨਾਲ ਜਿਹੜਾ ਆ ਮੋਨਾਲੀਸਾ ਇੱਥੋਂ ਇੱਥੇ ਪਹੁੰਚ ਚੁੱਕੀ ਏ, ਬਹੁਤ ਵੱਡੀ ਆਪਣੇ ਆਪ ਤੋਂ ਇੱਕ ਸਟਾਰ ਹੋ ਚੁੱਕੀ ਏ। ਉਹਦੀ ਪਹਿਚਾਣ ਜਿਹੜੀ ਏ ਚੰਗੇ ਭਲੇ ਸੈਲੀਬ੍ਰਿਟੀਆਂ 'ਚ ਹੋ ਚੁੱਕੀ ਏ। ਕਹਿਣ ਤੋਂ ਭਾਵ ਵੀ ਜਿੰਨੀ ਪਹਿਚਾਣ ਅੱਜ ਦੁਨੀਆ ਦੇ ਵਿੱਚ ਇੱਕ ਚੰਗੇ ਸੈਲੀਬ੍ਰਿਟੀ ਦੀ ਏ, ਇੱਕ ਚੰਗੇ ਯੂਟਿਊਬਰ ਦੀ ਏ, ਓਨੀ ਪਹਿਚਾਣ ਹੀ ਮੋਨਾਲੀਸਾ ਦੀ ਵੀ ਹੋ ਚੁੱਕੀ ਏ, ਉਸ ਵਣਜਾਰਨ ਕੁੜੀ ਦੀ ਹੋ ਚੁੱਕੀ ਏ। ਮੈਂ ਤੁਹਾਡੇ ਨਾਲ ਇਹ ਵੀਡੀਓ ਕਿਉਂ ਬਣਾ ਰਿਹਾ ਵਾਂ? ਪਹਿਲਾਂ ਇਹ ਵੀਡੀਓ ਜਿਹੜੀ ਬਣਾ ਰਿਹਾ ਵਾਂ, ਉਹਦੇ ਤੋਂ ਬਾਅਦ ਐਂਡ ਤੇ ਤੁਹਾਨੂੰ ਮੈਂ ਮੋਨਾਲੀਸਾ ਦੇ ਉਸ ਵੀਡੀਓ ਦੀ ਕਲਿੱਪ ਵੀ ਵਿਖਾਵਾਂਗਾ, ਜਿਹਦੇ 'ਚ ਮੋਨਾਲੀਸਾ ਨੇ ਅੱਜ ਚੈਨਲ ਤੇ ਆ ਕੇ ਕਿਹਾ ਆ ਕਿ ਮੈਨੂੰ ਬੰਬੇ ਤੋਂ ਫਿਲਮ ਦੀ ਆਫਰ ਮਿਲੀ ਹੈ, ਮੈਂ ਥੋੜੇ ਦਿਨਾਂ ਦੇ ਲਈ ਐਕਟਿੰਗ ਸਿੱਖਣ ਜਾ ਰਹੀ ਹਾਂ, ਉਸ ਤੋਂ ਬਾਅਦ ਆ ਮੈਂ ਹੀਰੋਇਨ ਬਣਾਂਗੀ। ਮੇਰਾ ਸੁਪਨਾ ਸੀ ਕਿ ਮੈਂ ਹੀਰੋਇਨ ਬਣ ਜਾਵਾਂ, ਮੈਂ ਐਕਟਰੈਸ ਬਣ ਜਾਵਾਂ, ਤੇ ਉਹ ਮੇਰਾ ਸੁਪਨਾ ਤੁਸੀਂ ਪੂਰਾ ਕੀਤਾ ਆ, ਲੋਕਾਂ ਪੂਰਾ ਕੀਤਾ ਆ। ਉਹਨੂੰ ਰਾਤੋਂ ਰਾਤ ਇੰਨੀ ਵੱਡੀ ਪਹਿਚਾਣ ਦੇ ਕੇ ਜਿਹੜਾ ਆ ਲੋਕਾਂ ਨੇ ਉਹਨੂੰ ਸਟਾਰ ਬਣਾ ਦਿੱਤਾ ਤੇ ਉਸੇ ਸਟਾਰਨੈਸ ਦੀ ਵਜ੍ਹਾ ਕਰਕੇ ਅੱਜ ਉਹਨੂੰ ਇੱਕ ਫਿਲਮ ਦੇ ਵਿੱਚ ਜਿਹੜਾ ਆ ਮੌਕਾ ਮਿਲਿਆ ਆ। ਇੱਕ ਫਿਲਮ ਦੇ ਵਿੱਚ ਕੰਮ ਕਰਨ ਦਾ ਜਿਹੜਾ ਆ ਮੌਕਾ ਮਿਲ ਚੁੱਕਾ ਮੋਨਾਲੀਸਾ ਨੂੰ। ਮੋਨਾਲੀਸਾ ਬਹੁਤ ਜਲਦ ਇੱਕ ਖੂਬਸੂਰਤ ਫਿਲਮ ਦੇ ਵਿੱਚ ਸਾਹਮਣੇ ਆਏਗੀ। ਉਹ ਫਿਲਮ ਬਹੁਤ ਜਲਦ ਰਿਲੀਜ਼ ਹੋਏਗੀ ਤੇ ਫਿਲਹਾਲ ਜਿਹੜਾ ਆ ਮੋਨਾਲੀਸਾ ਨੂੰ ਉਸ ਫਿਲਮ ਦੇ ਲਈ ਸਾਈਨ ਕਰ ਲਿਆ ਗਿਆ ਆ ਬੰਬੇ ਤੋਂ, ਤੇ ਬੰਬੇ ਤੋਂ ਜਿਹੜਾ ਆ ਉਸ ਕੁੜੀ ਨੂੰ ਹੀਰੋਇਨ ਬਣਾਉਣ ਦੇ ਲਈ ਜਿਹੜੀ ਏ ਉਹ ਗੱਲਬਾਤ ਹੋ ਚੁੱਕੀ ਏ। ਇਹ ਸਾਰੀ ਗੱਲਬਾਤ ਮੋਨਾਲੀਸਾ ਨੇ ਆਪਣੇ YouTube channel ਦੇ ਉੱਤੇ ਕਹੀ ਏ ਤੇ ਆਓ ਸੁਣਾਉਂਦੇ ਹਾਂ ਉਹ ਗੱਲਬਾਤ ਤੁਹਾਨੂੰ ਤੇ ਫਿਰ ਕਰਦੇ ਹਾਂ ਗੱਲ।
नमस्ते, मैं मोनालिसा देश के सभी लोगों को प्रणाम करती हूँ। मैं कुंभ में माला रुद्राक्ष बेचने गई थी, वहाँ महादेव का आशीर्वाद था। या किसी संतों ने या आप लोगों ने मुझे एक रातों रात पहचान दी, इसके लिए मैं सबको thank you कहना चाहती हूँ। और मैं बताना चाहती हूँ कि आप सबकी वजह से मुझे एक फिल्म मिली। मेरी फिल्म का नाम है दी डायरी ऑफ मणिपुर, जिसके डायरेक्टर सनोज मिश्रा जी मेरे गांव आए थे और उन्होंने मुझे इस फिल्म के लिए साइन किया। मेरा सपना था कि मैं हीरोइन बनूं और सपना मेरा आज पूरा हो गया है। आप सब आशीर्वाद दीजिए कि मैं मेरा काम अच्छे से करूं। मेरी
ਕਿਉਂ ਦੋਸਤੋ, ਸੁਣੀ ਹੈ ਨਾ ਤੁਸੀਂ ਸਾਰੀ ਗੱਲ? ਮੋਨਾਲੀਸਾ ਨੇ ਖੁਦ ਬਿਆਨ ਦਿੱਤਾ ਆ ਕਿ ਮੈਨੂੰ ਫਿਲਮ ਮਿਲ ਚੁੱਕੀ ਏ, ਮੈਂ ਫਿਲਮ ਸਾਈਨ ਕਰ ਚੁੱਕੀ ਆ, ਹੁਣ ਮੈਂ ਐਕਟਿੰਗ ਦੇ ਲਈ ਜਾ ਰਹੀ ਆ, ਸਿੱਖਣ ਦੇ ਲਈ ਜਾ ਰਹੀ ਆ ਤੇ ਫਿਰ ਮੈਂ ਉਹ ਫਿਲਮ ਕਰਾਂਗੀ। ਮੇਰਾ ਸੁਪਨਾ ਸੀ ਕਿ ਮੈਨੂੰ ਫਿਲਮ ਮਿਲੇ ਤੇ ਮੈਂ ਐਕਟਰ ਬਣਾ, ਮੈਂ ਐਕਟਰੈਸ ਬਣਾ, ਹੀਰੋਇਨ ਬਣਾ ਤੇ ਮੋਨਾਲੀਸਾ ਬਹੁਤ ਜਲਦ ਜਿਹੜਾ ਆ ਐਕਟਰ ਬਣਨ ਜਾ ਰਹੀ ਹੈ। ਤੇ ਤੁਸੀਂ ਇੱਕ ਵਣਜਾਰਨ ਕੁੜੀ ਨੂੰ, ਇੱਕ ਆਮ ਜੀ ਕੁੜੀ ਨੂੰ ਸਟਾਰ ਬਣਾ ਦਿੱਤਾ ਆ। ਬੜੀ ਤਗੜੀ ਗੱਲ ਆ। ਪਬਲਿਕ ਦੇ ਹੱਥਾਂ ਦੇ ਵਿੱਚ, ਸੋਸ਼ਲ ਮੀਡੀਆ ਦੇ ਉੱਤੇ, ਸੋਸ਼ਲ ਮੀਡੀਆ ਇੱਕ ਸਟਾਰ ਨੂੰ ਜਾਂ ਇੱਕ ਮਿੱਟੀ ਦੇ ਕਿਣਕੇ ਨੂੰ ਜਾਂ ਇੱਕ ਧੂੜ ਦੇ ਕਣ ਨੂੰ ਵੀ ਜਿਹੜਾ ਆ ਉਹ ਰਾਤੋਂ ਰਾਤ ਸਟਾਰ ਬਣਾ ਦਿੰਦਾ ਆ। Power of the social media, power of the media ਤੁਸੀਂ ਵੇਖ ਹੀ ਚੁੱਕੇ ਹੋ ਕਿ ਇੱਕ ਵਣਜਾਰਨ ਕੁੜੀ, ਇੱਕ ਮੋਨਾਲੀਸਾ ਰਾਤੋਂ ਰਾਤ ਸਟਾਰ ਬਣ ਜਾਂਦੀ ਏ ਤੇ ਹੁਣ ਉਹਨੂੰ ਫਿਲਮ ਇੰਡਸਟਰੀ ਤੋਂ ਵੀ ਆਫਰ ਆ ਜਾਂਦੀ ਏ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ? ਮੋਨਾਲੀਸਾ ਦੇ ਬਾਰੇ ਤੁਸੀਂ ਸੁਣ ਹੀ ਲਿਆ ਆ, ਇੱਕ ਵਣਜਾਰਨ ਕੁੜੀ ਦੇ ਬਾਰੇ ਤੁਸੀਂ ਸੁਣ ਲਿਆ ਆ। ਤੁਹਾਨੂੰ ਕਿਵੇਂ ਦੀ ਲੱਗੀ ਹੈ ਸਾਰੀ ਗੱਲਬਾਤ? ਆਪਣਾ ਕਮੈਂਟ ਜ਼ਰੂਰ ਕਰਿਓ। ਨਾਲ ਦੀ ਨਾਲ ਦੋਸਤੋ, ਲਾਈਕ ਕਰਕੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੇਕਰ ਤੁਸੀਂ ਵੀ ਮੋਨਾਲੀਸਾ ਦੇ ਫੈਨ ਹੋ ਤਾਂ। Thank you.